ਸੰਗਰੂਰ ਦੇ ਵਿੱਚ ਵੀਹ ਦੇ ਨੇੜੇ ਤੇੜੇ ਮੌਤਾਂ ਹੋ ਚੁੱਕੀਆਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ। ਪੰਜਾਬ ਸਰਕਾਰ ਕਹਿੰਦੇ ਚੁੱਪ ਬੈਠੀ ਹੋਈ ਹੈ, ਕਾਰਨ ਕੀ ਮੰਨਦੇ ਹੋ ਸਾਰੀਆਂ ਚੀਜ਼ਾਂ ਦਾ?
ਸਰਕਾਰ ਦੀ ਨਲਾਇਕੀ ਹੈ, ਸਰਕਾਰ ਦੀ ਗਲਤੀ ਹੈ। ਚੀਫ ਮਿਨਿਸਟਰ ਦੇ ਹਲਕੇ ਵਿੱਚ, ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਐਸਾ ਹੋਣਾ ਹੋਰ ਵੀ ਮੰਦਭਾਗਾ ਹੈ।
ਹੁਣ ਤੁਸੀਂ ਕੀ ਸੋਚਦੇ ਹੋ ਕਿ ਹੁਣ ਕੀ ਹੋਣਾ ਚਾਹੀਦਾ?
ਜੋ ਚੀਫ ਮਿਨਿਸਟਰ ਸਾਹਿਬ ਕਹਿੰਦੇ ਸੀ ਉਹੀ ਕਾਰਵਾਈ ਹੁਣ ਉਹਨਾਂ ਨੂੰ ਕਰਨੀ ਚਾਹੀਦੀ ਹੈ। ਤਿੰਨ ਸੌ ਦੇ ਪਰਚੇ ਹੁਣ ਕਰਨੀ ਚਾਹੀਦੀ ਹੈ। ਜਿਹਨਾਂ ਦਾ ਉਹਦੇ ਆਪਣੇ ਹਲਕੇ 'ਚ ਹੋਇਆ ਅਤੇ ਕਾਰਵਾਈ ਉਸੇ ਤਰ੍ਹਾਂ ਦੀ, ਜਿਹੜੀ ਕਹਿੰਦੇ ਕਹਿਣਾ ਹੋਰ ਅਤੇ ਕਰਨਾ ਕੁਛ ਹੋਰ, ਇਹ ਨਹੀਂ ਚੰਗਾ ਲੱਗਦਾ।
ਬੀਜੇਪੀ ਕਿੰਨਾ ਕੁ ਧੱਕਾ ਕਰਦੀ ਹੈ ਫਿਰ?
ਦੇਖੋ, ਬੀਜੇਪੀ ਨੇ ਧੱਕਾ ਦੀ ਦੀ ਗੱਲ ਕਿਵੇਂ ਕਰ ਸਕਦੀ ਹੈ? ਉਹਨਾਂ ਨੂੰ ਅਰੈਸਟ ਕੀਤਾ, ਅਰੈਸਟ ਕੋਰਟ 'ਚ ਗਿਆ, ਨੌ ਵਾਰੀ ਸਮਨ ਭੇਜੇ, ਨਹੀਂ ਪੇਸ਼ ਹੋਏ, ਫਿਰ ਅਰੈਸਟ ਕਰਨਾ ਸੀ ਔਰ ਕੋਰਟ 'ਚ ਉਹਦੀ ਰਿਮਾਂਡ ਮਿਲਿਆ ਛੇ ਦਿਨ ਦਾ। ਇਹ ਆਪਣੇ ਆਪ ਦੱਸਦਾ ਹੈ ਕਿ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ। ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ। ਦੇਸ਼ ਦੀ ਐਡੀ ਵੱਡੀ ਇੰਸਟੀਟਿਊਸ਼ਨ, ਪ੍ਰਧਾਨ ਮੰਤਰੀ ਬਾਰੇ ਕੋਈ ਐਸੀ ਗੱਲ ਕਰਨੀ ਨਹੀਂ ਚਾਹੀਦੀ ਹੈ। ਆਪਾਂ ਲੋਕਤੰਤਰ ਹੈ, ਲੋਕਤੰਤਰ 'ਚ ਵੱਖਰੇ ਵੱਖਰੇ ਵਿਚਾਰ ਹੋ ਸਕਦੇ ਨੇ, ਪਰ ਆਪਣੀ ਭਾਸ਼ਾ 'ਤੇ ਕੰਟਰੋਲ ਕਰਨਾ ਚਾਹੀਦਾ।
ਸਰ, ਸੰਗਰੂਰ ਦੇ ਵਿੱਚ ਸ਼ਰਾਬ ਦੇ ਨਾਲ ਕਈ ਮੌਤਾਂ ਹੋ ਚੁੱਕੀਆਂ ਨੇ ਵੀਹ ਦੇ ਨੇੜੇ ਤੇੜੇ, ਪਰ ਕਹਿੰਦੇ ਪੰਜਾਬ ਸਰਕਾਰ ਚੁੱਪ ਬੈਠੀ ਹੋਈ ਹੈ, ਕੋਈ ਟਵੀਟ ਨਹੀਂ, ਕੋਈ ਹੱਲਾਸ਼ੇਰੀ ਨਹੀਂ, ਕੋਈ ਗੱਲਬਾਤ ਨਹੀਂ। ਇਸ ਦੇ ਨਾਲ ਹੀ ਲਿਕਰ ਪਾਲਿਸੀ ਦਾ ਜ਼ਿਕਰ ਹੋ ਜਾਂਦਾ, ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਨੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸੋਮ ਪ੍ਰਕਾਸ਼ ਜੀ ਨੇ। ਸਰ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਸੰਗਰੂਰ ਦੇ ਵਿੱਚ ਵੀਹ ਦੇ ਨੇੜੇ ਤੇੜੇ ਮੌਤਾਂ ਹੋ ਚੁੱਕੀਆਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ, ਪੰਜਾਬ ਸਰਕਾਰ ਕਹਿੰਦੇ ਚੁੱਪ ਬੈਠੀ ਹੋਈ ਹੈ, ਕਾਰਨ ਕੀ ਮੰਨਦੇ ਹੋ ਸਾਰੀਆਂ ਚੀਜ਼ਾਂ ਦਾ?
ਦੇਖੋ, ਜਿਹੜਾ ਉਹਨਾਂ ਦੇ ਇੰਨੇ ਲੋਕਾਂ ਦਾ ਮਰਨਾ ਕੱਚੀ ਸ਼ਰਾਬ ਪੀ ਕੇ ਬਹੁਤ ਮੰਦਭਾਗਾ, ਬਹੁਤ ਅਨਫੋਰਚੂਨੇਟ ਹੈ।
ਹੂੰ
ਸਰਕਾਰ ਦੀ ਨਲਾਇਕੀ ਹੈ, ਸਰਕਾਰ ਦੀ ਗਲਤੀ ਹੈ। ਚੀਫ ਮਿਨਿਸਟਰ ਦੇ ਹਲਕੇ ਵਿੱਚ, ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਐਸਾ ਹੋਣਾ ਹੋਰ ਵੀ ਮੰਦਭਾਗਾ ਹੈ।
ਹੂੰ
ਇਹਦਾ ਇਸ ਗੱਲ ਇਸ ਨੂੰ ਉਹਨਾਂ ਨੂੰ ਸ਼ਰਮਿੰਦੇ ਹੋਣਾ ਚਾਹੀਦਾ ਅਤੇ ਤੇ ਕੁਇਕ ਜਲਦੀ ਤੋਂ ਜਲਦੀ ਐਕਸ਼ਨ ਕਰਨਾ ਚਾਹੀਦਾ।
ਹੂੰ ਸਰ, ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਹੁਣ ਜਾਖੜ ਸਾਹਿਬ ਹੋਰਾਂ ਨੇ ਵੀ ਜ਼ਿਕਰ ਕੀਤਾ ਕਿ ਪਹਿਲਾਂ ਤਾਂ ਬੜਾ ਤਰਨ ਤਾਰਨ ਸਾਹਿਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਕਹਿੰਦੇ ਰਹੇ ਕਿ ਤਿੰਨ ਸੌ ਦੋ ਦਾ ਪਰਚਾ ਹੋਵੇ, ਤਿੰਨ ਸੌ ਦੋ ਦਾ ਪਰਚਾ ਹੋਵੇ, ਇਸ ਤਰੀਕੇ ਨਾਲ ਜ਼ਹਿਰੀਲੀ ਜ਼ਹਿਰੀਲੀ ਸ਼ਰਾਬ ਪਿਆਈ ਜਾ ਰਹੀ ਹੈ, ਵਰਤਾਈ ਜਾ ਰਹੀ ਹੈ। ਹੁਣ ਤੁਸੀਂ ਕੀ ਸੋਚਦੇ ਹੋ ਕਿ ਹੁਣ ਕੀ ਹੋਣਾ ਚਾਹੀਦਾ?
ਜੋ ਚੀਫ ਮਿਨਿਸਟਰ ਸਾਹਿਬ ਕਹਿੰਦੇ ਸੀ ਉਹੀ ਕਾਰਵਾਈ ਹੁਣ ਉਹਨਾਂ ਨੂੰ ਕਰਨੀ ਚਾਹੀਦੀ ਹੈ। ਤਿੰਨ ਸੌ ਦੇ ਪਰਚੇ ਹੁਣ ਕਰਨੇ ਚਾਹੀਦੇ ਹੈ। ਜਿਹਨਾਂ ਦਾ ਉਹਦੇ ਆਪਣੇ ਹਲਕੇ 'ਚ ਹੋਇਆ ਅਤੇ ਕਾਰਵਾਈ ਉਸੇ ਤਰ੍ਹਾਂ ਦੀ, ਜਿਹੜੀ ਕਹਿੰਦੇ ਕਹਿਣਾ ਹੋਰ ਅਤੇ ਕਰਨਾ ਕੁਛ ਹੋਰ, ਇਹ ਨਹੀਂ ਚੰਗਾ ਲੱਗਦਾ। ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਸਰ, ਲਿਕਰ ਪਾਲਿਸੀ ਦਾ ਜ਼ਿਕਰ ਆਉਂਦਾ ਹੈ, ਕਹਿੰਦੇ ਕਰੋੜਾਂ ਦਾ ਘੁਟਾਲਾ ਹੈ, ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ, ਪਰ ਉਹ ਕਹਿ ਰਹੇ ਨੇ ਕਿ ਅਸੀਂ ਤਾਂ ਇਮਾਨਦਾਰ ਹਾਂ, ਸ਼ਹੀਦ ਭਗਤ ਸਿੰਘ ਦੀ ਸੋਚ ਉੱਤੇ ਚੱਲਣ ਵਾਲੇ ਹਾਂ। ਇਹ ਧੱਕਾ ਕਰ ਰਹੀ ਹੈ ਬੀਜੇਪੀ। ਬੀਜੇਪੀ ਕਿੰਨਾ ਕੁ ਧੱਕਾ ਕਰਦੀ ਹੈ ਫਿਰ?
ਦੇਖੋ, ਬੀਜੇਪੀ ਨੇ ਧੱਕਾ ਦੀ ਦੀ ਗੱਲ ਕਿਵੇਂ ਕਰ ਸਕਦੀ ਹੈ? ਉਹਨਾਂ ਨੂੰ ਅਰੈਸਟ ਕੀਤਾ, ਅਰੈਸਟ ਕੋਰਟ 'ਚ ਗਿਆ, ਨੌ ਵਾਰੀ ਸਮਨ ਭੇਜੇ, ਨਹੀਂ ਪੇਸ਼ ਹੋਏ, ਫਿਰ ਅਰੈਸਟ ਕਰਨਾ ਸੀ ਔਰ ਕੋਰਟ 'ਚ ਉਹਦੀ ਰਿਮਾਂਡ ਮਿਲਿਆ ਛੇ ਦਿਨ ਦਾ।
ਹੂੰ ਹੂੰ
ਇਹ ਆਪਣੇ ਆਪ ਦੱਸਦਾ ਕਿ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ।
ਅੱਛਾ, ਉਹਨਾਂ ਨੇ ਫਿਰ ਗਲਤੀ ਕਰਤੀ ਜਿਹੜੇ ਈਡੀ ਨੇ ਸਮਨ ਭੇਜੇ ਸੀਗੇ, ਸਮਨਾਂ ਦੇ ਉੱਤੇ ਕੇਜਰੀਵਾਲ ਸਾਹਿਬ ਗਏ ਨਹੀਂ, ਪਰ ਉਹ ਉਹਨਾਂ ਦੇ ਕਈ ਐਮਐਲਏ ਕਹਿ ਰਹੇ ਨੇ ਕਿ ਈਡੀ ਵੀ ਚੋਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਚੋਰ ਹੈ, ਕਹਿੰਦੇ ਇਸ ਤਰੀਕੇ ਦੇ ਸ਼ਬਦ ਵਰਤ ਰਹੇ ਨੇ।
ਇਸ ਤਰ੍ਹਾਂ ਦੀ ਘਟੀਆ ਸੋਚ ਵਾਲੇ ਬੰਦਿਆਂ ਨੂੰ ਬਾਰੇ ਕਮੈਂਟਰੀ ਕਰਨਾ ਗਲਤ ਹੈ।
ਹੂੰ
ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ। ਦੇਸ਼ ਦੀ ਐਡੀ ਵੱਡੀ ਇੰਸਟੀਟਿਊਸ਼ਨ, ਪ੍ਰਧਾਨ ਮੰਤਰੀ ਬਾਰੇ ਕੋਈ ਐਸੀ ਗੱਲ ਕਰਨੀ ਨਹੀਂ ਚਾਹੀਦੀ ਹੈ।
ਹੂੰ
ਆਪਾਂ ਲੋਕਤੰਤਰ ਹੈ, ਲੋਕਤੰਤਰ 'ਚ ਵੱਖਰੇ ਵੱਖਰੇ ਵਿਚਾਰ ਹੋ ਸਕਦੇ ਨੇ, ਪਰ ਆਪਣੀ ਭਾਸ਼ਾ ਤੇ ਕੰਟਰੋਲ ਕਰਨਾ ਚਾਹੀਦਾ ਬਸ।
ਸਰ, ਹੁਸ਼ਿਆਰਪੁਰ ਦੀ ਕੰਸਟੀਚੁਐਂਸੀ ਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕੀਤੀ ਸੀ, ਅਖੀਰਲਾ ਸਵਾਲ, ਤੁਹਾਡੀ ਹੁਣ ਕੀ ਤਿਆਰੀ ਹੈ? ਫਿਰ ਤੋਂ ਬਾਜੀ ਮਾਰੋਗੇ ਜਾਂ ਫਿਰ ਕੀ ਰਹਿਣ ਵਾਲਾ ਹੈ ਹੁਣ ਚੌਵੀ ਦੇ ਵਿੱਚ?
ਜੋ ਸਰਕਾਰ ਪਾਰਟੀ ਕਹੇਗੀ, ਪਾਰਟੀ ਦਾ ਜੋ ਹੁਕਮ ਹੋਏਗਾ, ਸਾਡੇ ਲਈ ਉਹ ਸਿਰ ਮੱਥੇ ਤੇ ਹੁੰਦਾ। ਸਾਡੀ ਪਾਰਟੀ ਦਾ ਸਿਸਟਮ ਹੈ, ਪਾਰਟੀ ਜੋ ਫੈਸਲਾ ਕਰਦੀ ਹੈ ਉਹਨੂੰ ਅਸੀਂ ਸਿ- ਸਿਰੇ ਚੜਾਉਂਦੇ ਹਾਂ।
ਜੀ, ਬਹੁਤ ਸ਼ੁਕਰੀਆ। ਸੋਮ ਪ੍ਰਕਾਸ਼ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਅੱਜ ਇੱਥੇ ਪਹੁੰਚੇ ਸੀਗੇ, ਮ- ਸ਼ਿਕਾਇਤ ਦਿੱਤੀ ਗਈ ਹੈ ਸੁਨੀਲ ਜਾਖੜ ਹੋਰਾਂ ਵੱਲੋਂ, ਬੀਜੇਪੀ ਪ੍ਰਧਾਨ ਪੰਜਾਬ ਦੇ, ਤਾਂ ਨਾਲ ਹੀ ਸੰਗਰੂਰ ਦੇ ਵਿੱਚ ਜਿਸ ਤਰੀਕੇ ਨਾਲ ਚੀਜ਼ਾਂ ਹੋਈਆਂ ਨੇ ਉਹਨਾਂ ਦੇ ਉੱਤੇ ਵੀ ਸਰਕਾਰ ਦੇ ਉੱਤੇ ਤੰਜ ਸੋਮ ਪ੍ਰਕਾਸ਼ ਹੋਰਾਂ ਨੇ ਕੱਸਿਆ। ਤਾਂ ਹੁਸ਼ਿਆਰਪੁਰ ਦੀ ਟਿਕਟ ਨੂੰ ਇਹਨਾਂ ਨੇ ਸਰਕਾਰ ਦੇ ਉੱਤੇ, ਪਾਰਟੀ ਦੇ ਉੱਤੇ ਸਿੱਟ ਦਿੱਤਾ ਕਿ ਪਾਰਟੀ ਜੋ ਚਾਹੇਗੀ ਉਸ ਹਿਸਾਬ ਨਾਲ ਚੱਲਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਹੈਗਾ। ਵਿਚਾਰ ਜਰੂਰ ਸਾਂਝੇ ਕਰੋ। ਕੈਮ ਸਹਿਯੋਗ ਦੀ ਸੀ ਜਗਮੀਤ, ਧੰਨਵਾਦ।